ਸਾਨੂੰ ਮਿਲੇ ਨੇ ਸਾਡੇ ਨਵੇਂ ਸਬਸਕ੍ਰਾਈਬਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਇਹ ਬੋਲ ਦੋ, ਚੈਨਲ ਸਬਸਕ੍ਰਾਈਬ ਕਰੋ।
सब लोग चैनल सब्सक्राइब करो, बहुत अच्छा यूट्यूब चैनल है इनका।
ਕਈ ਦਿਨਾਂ ਤੋਂ ਗੁਰਦੁਆਰਾ ਬਣਿਆ ਹੋਇਆ ਹੈ, ਜਿਹੜੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਦੇ ਚਾਂਦਨੀ ਚੌਂਕ ਤੋਂ ਇੱਥੇ ਲੈ ਕੇ ਆਏ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੇ ਆਪਣੀ ਸਿੱਖ ਕੌਮ ਦੇ ਵਿੱਚ ਬਹੁਤ ਹੀ ਅਹਿਮ ਦਿਨ ਚੱਲ ਰਹੇ ਨੇ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਜਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਨੀਹਾਂ ਚਿਣਾਏ ਗਏ ਸੀ। ਅਸੀਂ ਉਹ ਧਰਤੀ ਤੋਂ, ਸਰਹੰਦ ਦੀ ਧਰਤੀ ਤੋਂ ਅਸੀਂ ਪਹਿਲਾਂ 2 ਦਿਨ ਉੱਥੇ ਰਹਿ ਕੇ ਹੁਣ ਉਸ ਤੋਂ ਬਾਅਦ ਅਸੀਂ Anandpur sahib ਮੱਥਾ ਟੇਕਣ ਆਏ ਹਾਂ। ਤੇ Anandpur sahib ਪਹਿਲਾਂ ਅਸੀਂ ਖੜ੍ਹੇ ਨਹੀਂ ਹੈਗੇ, ਪਹਿਲਾਂ ਹੀ ਅਸੀਂ ਨੈਣਾ ਦੇਵੀ ਜਾਂਦੇ ਹਾਂ ਵੀ ਉੱਥੇ ਹੀ ਮੱਥਾ ਟੇਕ ਆਈਏ, ਕਿਉਂਕਿ ਜਦੋਂ ਆਪਾਂ ਨੇ ਇਹ ਸਬੱਬ ਨਹੀਂ ਬਣਦਾ ਹੁੰਦਾ ਰੋਜ਼-ਰੋਜ਼, ਤੇ ਜਦੋਂ ਨਿਕਲੇ ਹਾਂ ਤਾਂ ਹਰ ਇੱਕ ਧਾਮ ਤੇ ਮੱਥਾ ਟੇਕਿਆ ਜਾਵੇ ਜਿੰਨੇ ਆਸ-ਪਾਸ ਦੇ ਨੇ, ਤਾਂ ਉਹ ਵਧੀਆ ਚੀਜ਼ ਹੁੰਦੀ ਹੈ। ਤੇ ਹੁਣ ਅਸੀਂ ਨੈਣਾ ਦੇਵੀ ਜਾ ਰਹੇ ਹਾਂ। ਮੇਰੇ ਨਾਲ ਨੇ ਸਾਡੇ ਕੁਛ ਕੁ ਬੰਦੇ Fatehgarh sahib ਰਹਿ ਗਏ, ਕਿਉਂਕਿ ਟਰੈਕਟਰ ਟਰਾਲੀ ਲੈ ਕੇ ਆਏ ਸੀ ਅਸੀਂ, ਤੇ ਕੁਛ ਕੁ ਮੇਰੇ ਨਾਲ ਆ ਗਏ ਸੀ, ਅੱਠ ਜਾਣੇ ਆ। ਦੇਖ ਸਕਦੇ ਹੋ ਤੁਸੀਂ ਪਿਛਲੇ ਸਾਰੇ ਬੰਦੇ ਸਾਡੇ ਨਾਲ ਅੰਕਲ ਜੀ, ਇਹ ਸਾਨੂੰ ਗਾਈਡ ਕਰ ਰਹੇ ਨੇ, ਇੱਕ ਤਰ੍ਹਾਂ ਦੇ ਸਾਡੇ ਗਾਈਡ ਨੇ, ਟੂਰਿਸਟ ਗਾਈਡ, ਜਿਹੜੇ ਸਾਨੂੰ ਦੱਸਣਗੇ ਸਮੇਂ-ਸਮੇਂ ਤੇ ਕਿ ਇੱਧਰ ਜਾਣਾ, ਇੱਧਰ ਨਹੀਂ, ਕਿਉਂਕਿ ਸਾਡੇ ਲਈ ਤਾਂ ਇੱਕ ਨਵਾਂ ਇਲਾਕਾ ਹੀ ਹੈ। ਤੇ ਤੁਹਾਨੂੰ ਅਸੀਂ ਸਮੇਂ-ਸਮੇਂ ਤੇ ਸਭ ਕੁਝ ਦਿਖਾਉਂਦੇ ਰਹਾਂਗੇ। ਸਾਡੀ ਵੀਡੀਓ 'ਚ ਪੂਰੇ ਸਾਡੇ ਨਾਲ ਬਣੇ ਰਹੋ। ਤੇ ਤੁਹਾਨੂੰ ਪਹਿਲਾਂ ਹੀ ਬੇਨਤੀ ਕਰਦਾ ਕਿ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਜੇ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਕੇ ਜਾਇਓ। ਦੇਖੋ ਜੀ, ਇੱਥੇ ਟਰੈਕਟਰ ਵੀ ਬਹੁਤ ਖੜ੍ਹੇ ਨੇਗੇ, ਕਿਉਂਕਿ ਜਿਹੜੇ ਵੀ Fatehgarh sahib ਆਉਂਦੇ, Anandpur sahib ਮੱਥਾ ਟੇਕ ਕੇ ਜਾਂਦੇ ਨੇ ਤੇ ਫਿਰ ਨੈਣਾ ਦੇਵੀ ਵੀ ਜਾਂਦੇ ਨੇ। ਦੇਖੋ, ਉਹ ਪਹਾੜੀ ਦਿਖਣ ਲੱਗ ਗਈ ਆਪਾਂ ਨੂੰ। ਤੇ ਦੇਖ ਸਕਦੇ ਹੋ, ਬੱਚਿਆਂ ਦੇ ਕੰਨ ਵੀ ਬੰਦ ਹੋ ਗਏ, ਕਿਤੇ ਕੰਨ ਖੁੱਲ੍ਹ ਜਾਂਦੇ ਨੇ, ਕਿਤੇ ਕੰਨ ਬੰਦ ਹੋ ਜਾਂਦੇ ਨੇ। ਦੇਖੋ, ਸਾਨੂੰ ਉਤਾਰਤਾ ਇੱਥੇ ਤੇ ਹੁਣ ਅਸੀਂ ਚੜ੍ਹਾਈ ਥੋੜ੍ਹੀ ਜਿਹੀ ਉੱਪਰ ਚੜ੍ਹ ਰਹੇ ਹਾਂ। ਉਹ ਉੱਥੇ ਨੈਣਾ ਦੇਵੀ ਆ ਗਈ ਤੇ ਬਹੁਤ ਜ਼ਿਆਦਾ ਅਸੀਂ ਹਲੇ ਮੈਨੂੰ ਲੱਗਦਾ 100-200 ਮੀਟਰ ਹੀ ਆਏ ਹਾਂ, ਸਾਡੇ ਸਾਹ ਫੁੱਲਣ ਲੱਗ ਗਏ। ਬਹੁਤ ਜ਼ਿਆਦਾ ਹਾਰਡ ਵਰਕਿੰਗ ਹੈ। ਵਧੀਆ ਹੋਇਆ ਅਸੀਂ ਗੱਡੀ ਕਰਾ ਕੇ ਆ ਗਏ, ਜੇ ਕਿਤੇ ਤੁਰ ਕੇ ਆਉਂਦੇ ਸਾਡੇ ਵਾਪਸ ਨਹੀਂ ਜਾਇਆ ਜਾਣਾ ਸਾਥੋਂ।
ਤੁਰ ਕੇ ਤਾਂ ਆਈ ਨਹੀਂ ਜਾਣਾ ਸੀ।
ਮਤਲਬ ਪਹੁੰਚੇ ਨਹੀਂ ਜਾਣਾ ਸੀ। ਉੱਪਰ ਪਹੁੰਚ ਚੁੱਕੇ ਹਾਂ, ਦੇਖੋ ਬੰਦਿਆਂ ਦੇ ਮੂੰਹ।
ਪੱਟ ਪੱਟ ਦੇਖੋ, ਪੱਟ।
ਹੌਂਕਣ ਲੱਗ ਗਏ ਬੰਦੇ।
ਕਿਵੇਂ ਲੱਗ ਰਿਹਾ ਤੁਹਾਨੂੰ ਆ ਕੇ? ਅਕਾਲ।
ਅਸੀਂ ਨੈਣਾ ਦੇਵੀ ਤੇ ਐਂਟਰ ਹੋ ਚੁੱਕੇ ਹਾਂ। ਦਰਸ਼ਨ ਕਰੋ ਜੀ, ਦਰਸ਼ਨ ਕਰੋ ਜੀ ਨੈਣਾ ਦੇਵੀ ਦੇ। ਬਹੁਤ ਉਚਾਈ ਤੇ ਹੈ, ਮਸਾਂ ਪਹੁੰਚਾ। ਦੇਖੋ ਸ਼ਰਧਾਲੂ ਕਿਵੇਂ ਸੇਵਾ ਕਰ ਰਹੇ ਨੇ। ਹਰ ਇੱਕ ਬੰਦੇ ਦੀ ਆਪਣੇ ਧਰਮ 'ਚ, ਆਪਣੇ ਗੁਰੂ 'ਚ ਸ਼ਰਧਾ ਹੁੰਦੀ ਹੈ। ਇਹ ਵੀ ਸ਼ਰਧਾਲੂ ਨੇ, ਸੇਵਾਦਾਰ ਨੇ।
ਦੇਖਦੇ ਜੀ ਅਸੀਂ ਤੇ ਹੁਣ ਵਾਪਸ ਆ ਚੁੱਕੇ ਹਾਂ। ਦੇਖੋ, ਬਾਂਦਰ ਬਹੁਤ ਨੇ ਇੱਥੇ, ਲੋਕ ਖੜੇ ਨੇ, ਬਹੁਤ ਜ਼ਿਆਦਾ ਸ਼ਰਧਾਲੂ ਨੇ। ਆ ਜਾਓ ਓਏ, ਆ ਜਾਓ।
ਅਸੀਂ ਹੁਣ ਪਹੁੰਚੇ ਆ ਮਾਤਾ ਨੈਣਾ ਦੇਵੀ ਦੇ ਇੱਥੇ ਕੋਈ ਮਾਰਕੀਟ ਆ ਤੇ ਸਾਡਾ ਇੱਕ ਬੰਦਾ ਕਹਿੰਦਾ ਛੱਲਾ ਲੈਣਾ ਤਾਂਬੇ ਦਾ, ਤਾਂਬੇ ਦਾ ਛੱਲਾ ਲੈਣਾ।
ਕਿਹੜਾ
ਛੱਲਾ? ਹਾਂ ਬਾਬਾ ਜੀ, ਕੀ ਹੈ ਜੀ ਥੱਲੇ?
ਮੇਰੇ ਵਰਗੇ ਭਾਰੀ ਸਰੀਰ ਨਾਲ
ਗੁਫਾ ਹੈ ਜਿਹੜੀ ਨੈਣਾ ਦੇਵੀ ਸੀ ਨਾ, ਉਹਨੂੰ ਭਗਤੀ ਨਹੀਂ ਕਰਨ ਦਿੰਦੇ ਸੀ ਰਾਸ਼ਕ।
ਹਾਂਜੀ।
ਉਹਨੇ ਟੇਟ ਬਣਾ ਕੇ ਉਹਦੇ ਚ ਬੈਠੀ।
ਅੱਛਾ ਜੀ।
ਮੈਂ ਨਾ ਕਿ ਪ੍ਰਵਾਹ ਕੋਈ ਨਹੀਂ।
ਨਹੀਂ ਨਹੀਂ ਨਹੀਂ,
ਇਹਨਾਂ ਦੇ ਭਾਰਾ
ਲੈਣ ਵਾਲੀ ਵੱਡੀ ਹੈ।
ਲੈਣ ਵਾਲੀ ਵੱਡੀ।
ਟਾਈਮ ਜ਼ਿਆਦਾ ਲੱਗੂ।
ਚਲੋ ਫਿਰ ਆਪਾਂ ਵਾਪਸ ਵੀ ਜਾਣਾ, ਫਿਰ ਵਾਪਸ ਵੀ ਜਾਣਾ।
ਉਹ ਚਲੋ ਫਿਰ ਹੋਰ ਕਿਤੇ।
ਚਲੋ।
ਦੱਸ ਤਾਂ ਦਿੱਤਾ ਬਾਈ ਨੇ।
ਗੁਫਾ ਚ ਤਾਂ ਅਸੀਂ ਗਏ ਨਹੀਂ ਕਿਉਂਕਿ ਉੱਥੇ ਭੀੜ ਵਾਲੀ ਸੀ, ਲਾਈਨ ਵੱਡੀ ਲੱਗੀ ਹੋਈ ਸੀ, ਇਸ ਲਈ ਅਸੀਂ ਵਾਪਸ ਵੀ ਜਾਣਾ, ਤਾਂ ਕਰਕੇ ਅਸੀਂ ਮੁੜ ਆਏ। ਤੇ ਅੱਧੇ ਬੰਦੇ ਸਾਡੇ ਹੋ ਜਾਂਦੇ ਨੇ ਤੇ ਦੋ ਚਾਰ ਬੰਦੇ ਸਾਡੇ ਪਿੱਛੇ ਨੇ। ਹੁਣ ਗੁੱਟ
ਭੋਗ
ਕੱਟੇ ਜਾ
ਕਲਾਕਾਰ ਵਾਲਾ
ਐਂ ਲੱਗੂ ਯਾਰ, ਪਹਿਲਾਂ ਇੱਥੋਂ ਇੱਕ ਸਾਈਡ ਤੋਂ ਫੜ ਜਾ ਲੈਣਾ।
ਲੀਲੀ ਨੂੰ ਸਭ ਕੁਝ ਪਤਾ।
ਲੀਲੀ ਸਾਡਾ ਮੈਂਬਰ ਆ ਜੀ।
ਇੱਕ ਪਾਸੇ ਮਾਰ
ਕਿਆ ਹੋਇਆ ਮੁੰਡਿਆਂ ਦਾ? ਦੇਖੋ ਜੀ।
ਕੀ ਆ ਦੂਜਾ ਹੀ ਹੈ।
ਨਹੀਂ ਸਿੱਧਾ ਹੋਇਆ ਵਲੌਗ ਬਣਾਉਂਦਾ।
ਹੁਣ ਜੀ ਅਸੀਂ ਥੱਲੇ ਆ ਗਏ, ਸਾਰਿਆਂ ਦੇ ਕੰਨ ਬੰਦ ਹੋਏ ਪਏ ਨੇ, ਸਾਰੇ ਸੁਸਤ ਹੋਏ ਪਏ ਨੇ।
ਡਾਊਨ ਹੋ ਗਿਆ ਜੀ, ਕਾ ਹੋ ਗਿਆ।
ਡੱਕ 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 ਕੇ ਮੈਂ ਹੋ ਗਈ ਨਾਲ, ਹੁਣ ਨੀਂਦ ਆਈ ਜਾਂਦੀ ਹੈ ਸਾਰਿਆਂ ਨੂੰ।
ਕੰਨ ਬੰਦ ਹੋ ਗਏ ਜਮਾ, ਜਹਾਜ਼ ਵਾਲਾ ਕੰਮ ਹੋਇਆ ਪਿਆ।
ਜਹਾਜ਼ ਤੋਂ ਬੈਠਾ
ਜਹਾਜ਼ ਵਾਲਾ ਕੰਮ ਹੀ ਆ।
ਮੈਂ ਤੂੰ ਜਹਾਜ਼ 'ਚ ਕਦੋਂ ਬੈਠਾ?
ਵਾਲਾ ਮੁੰਡਾ ਯਾਰ।
ਤੂੰ ਮਾਲਟਾ ਗਿਆ ਸੀ ਬਾਈ?
ਓ ਮਾਈ ਗॉड।
ਤੈਨੂੰ ਕਿਹਨੇ ਕਿਹਾ ਸੀ ਲੱਗਣ ਨੂੰ ਸਟਾਪ ਲਾਈਨ ਦੇ? ਹੁਣ ਅਸੀਂ Anandpur Sahib ਆ ਚੁੱਕੇ ਹਾਂ। ਤੁਸੀਂ ਪਿੱਛੇ ਦੇਖਿਆ, ਸਾਡੇ ਦਰਬਾਰ ਸਾਹਿਬ ਦੇਖ ਸਕਦੇ ਹੋ। ਤੇ ਅਸੀਂ ਨੈਣਾ ਦੇਵੀ ਤੋਂ ਵਾਪਸ ਆ ਗਏ ਤੇ Anandpur Sahib ਅਸੀਂ ਹੁਣੀ ਲੈਂਡ ਕੀਤੇ ਆ ਤੇ ਹੁਣ ਇੱਥੇ ਮੱਥਾ ਟੇਕਣ ਜਾਵਾਂਗੇ। ਤੇ ਵਿਰਾਸਤ ਖਾਲਸਾ ਜਾਣ ਦਾ ਸਾਡੇ ਕੋਲ ਟਾਈਮ ਨਹੀਂ ਰਿਹਾ ਕਿਉਂਕਿ ਹਨੇਰਾ ਬਹੁਤ ਹੋ ਚੁੱਕਿਆ ਤੇ ਬੰਦ ਹੋ ਗਈ ਹੋਊਗੀ, ਤੇ ਸਵੇਰੇ ਜਾਵਾਂਗੇ ਤੇ ਉੱਥੋਂ ਦਾ ਵੀ ਤੁਹਾਨੂੰ ਦ੍ਰਿਸ਼ ਦਿਖਾਵਾਂਗੇ। ਸਾਰਾ ਬਲੌਗ ਅਸੀਂ ਇਕੱਠਾ ਹੀ ਪਾ ਦਾਂਗੇ ਤੇ ਅੱਜ ਦਾ ਤੇ ਕੱਲ੍ਹ ਦਾ। ਤੇ ਫਿਲਹਾਲ ਸਾਡੇ ਨਾਲ ਬਣੇ ਰਹੋ, ਆਪਾਂ ਅੱਗੇ
ਹੁਣ ਅਸੀਂ ਅਨੰਦਪੁਰ ਪਹੁੰਚ ਕੇ ਰੂਮ ਦੀ ਵੇਟ ਕਰੀ ਜਾਂਦੇ ਆ। ਸਾਡਾ ਬੰਦਾ ਇੱਕ ਰੂਮ 'ਚ ਲੱਗਿਆ ਹੋਇਆ ਆ, ਖੜਾ ਸੋਨੀ ਤੇ
ਬਾਬਾ ਆਤਮਾ ਸਿੰਘ
ਲਾਈਨ ਵਾਲੀ ਵੱਡੀ ਆ। ਸਾਡੇ ਬੰਦੇ ਕਦੇ ਲਿਫਟ 'ਚ ਨਹੀਂ ਬੈਠੇ, ਭੈਣ ਦੇ ਕਿਵੇਂ ਰੌਲਾ ਪਾਈ ਜਾਂਦੇ।
ਹੋਰ ਯਾਰ 45 ਆਪਣਾ ਕਿੰਨਾ ਹੋਇਆ?
ਬਾਈ ਯਾਰ ਆਪਣੇ
ਉਹ ਖਰਚਾ ਤਾਂ
ਆ ਜਾ ਕਾਲੂ ਯਾਰ, ਦੇਖੀ।
ਆ ਸੀ
ਆ ਗਏ। ਅਸੀਂ ਰੂਮ ਲੈਤਾ। ਓਏ ਉੱਪਰ ਆ ਗਏ ਯਾਰ, ਥੱਲੇ ਆ ਯਾਰ ਉਹ ਤਾਂ। ਉਹ ਆ ਗਿਆ, ਆ ਗਿਆ। ਸਾਡੇ ਬੰਦੇ ਦੇਖੋ ਕਿਵੇਂ ਭੱਜਦੇ ਨੇ, ਰੂਮ ਦੀ ਇੰਨੀ ਖੁਸ਼ੀ ਆ।
ਸੋ ਹੁਣ ਅਸੀਂ ਸਵੇਰੇ ਦੇ 8 ਵਜੇ ਨੇ ਤੇ ਅਸੀਂ ਆਪਣੇ ਰਾਤ ਰੂਮ ਲੈਤਾ ਸੀ, ਜਿਵੇਂ ਤੁਹਾਨੂੰ ਦੱਸਿਆ ਸੀਗਾ, ਤੇ ਰੂਮ ਦੇ ਵਿੱਚੋਂ ਬਾਹਰ ਆ ਚੁੱਕੇ ਹਾਂ, ਚੈੱਕ ਆਊਟ ਕਰ ਚੁੱਕੇ ਹਾਂ ਤੇ ਹੁਣ ਅਸੀਂ ਲੰਗਰ ਛਕਾਂਗੇ ਤੇ ਇਹ ਤੋਂ ਬਾਅਦ ਅਸੀਂ ਚਾਲੇ ਪਾਵਾਂਗੇ ਕਿੱਥੋਂ ਦੇ?
Fatehgarh Sahib.
Fatehgarh Sahib ਤੋਂ ਪਹਿਲਾਂ ਉਹ ਕੇਸਗੜ੍ਹ ਸਾਹਿਬ ਨਹੀਂ ਯਾਰ, ਉਹ ਵਿਰਾਸਤੇ ਖਾਲਸਾ।
ਕੇਸਗੜ੍ਹ ਸਾਹਿਬ।
ਥੋੜ੍ਹਾ ਜਿਹਾ ਮੈਂ ਭੁੱਲ ਜਾਂਦਾ, ਮੇਰੀ ਮੈਮਰੀ ਲਾਸ ਹੋ ਜਾਂਦੀ ਹੈ, ਇਮੀਡੀਏਟ ਇਫੈਕਟ ਹੋ ਜਾਂਦਾ ਵਾ, ਹਨਾ। ਤੇ ਜਸ਼ਨ ਭਰਾ ਸਾਡੇ ਨਾਲ ਹੈ, ਜਿੰਨਾ ਜਸ਼ਨ ਭਰਾ ਸਾਡੇ ਨਾਲ ਹੈ, ਸਾਨੂੰ ਹੱਥ ਨਹੀਂ ਲਾ ਸਕਦਾ ਕੋਈ। ਤੇ ਹੋਰ ਸੰਗਤ ਬਹੁਤ ਪਹੁੰਚੀ ਹੋਈ ਹੈ, ਲੋਕ ਸ਼ਰਧਾਲੂ ਬਹੁਤ ਜ਼ਿਆਦਾ ਨੇਗੇ। ਮਤਲਬ ਇਸ ਵਾਰ ਰਿਕਾਰਡ ਤੋੜ ਇਕੱਠ ਕਹਿ ਰਹੇ ਨੇਗੇ। Fatehgarh sahib ਵੀ, ਇੱਥੇ Anandpur sahib ਵੀ ਬਹੁਤ ਇਕੱਠ ਹੈਗਾ। ਤੇ ਹੌਲੀ ਹੌਲੀ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ। ਧੁੰਦ ਵੀ ਬਹੁਤ ਪਈ ਅੱਜ, ਬਹੁਤ ਧੁੰਦ ਹੈਗੀ।
ਕਿਵੇਂ ਆ ਸਿੰਘ?
ਪਹਿਲੀ ਡਿੱਗ ਗਿਆ।
ਵੱਡੀ ਡਰਦੀ ਨਹੀਂ ਓਏ।
ਖੜ ਜਾ, ਖੜ ਜਾ।
ਉਹ ਖੜ ਜਾ, ਉਹ ਖੜ ਜਾ।
ਪੈਰ ਡਾਲਣ ਮੈਨੂੰ, ਪੈਰ ਡਾਲਣ ਦੇ। ਓਏ ਫੜ ਨਹੀਂ ਜਾਣਾ।
ਉਹ ਪੈਰ ਨਹੀਂ ਅੜਦੇ ਚ। ਡਾਲਾ ਪੈਰ ਸਮਾਰ ਕੇ, ਸਮਾਰ ਕੇ ਬੈਠ। ਓਏ ਇੱਧਰਲੇ ਪਾਸੇ ਅੱਡੀ ਡਾਲਾ। ਓ ਦੁਬਾਰੇ ਬਹਿ ਜਾ, ਓ ਬਹਿ ਜਾ, ਦੁਬਾਰੇ ਬਹਿ ਜਾ।
ਉਹ ਹੱਥ ਲਾ ਕੇ ਬੈਠੀ ਓਏ। ਉਹ ਡਿੱਗੂਗਾ, ਉਹ ਟੇਢਾ ਕਰੂ, ਟੇਢਾ ਹੁਣ।
ਜਿਵੇਂ ਤੁਸੀਂ ਲਾਈਨ ਦੇਖ ਸਕਦੇ ਹੋ ਗੱਡੀ ਹੈਗੀ, ਅਸੀਂ ਪਹੁੰਚੇ ਹਾਂ ਵਿਰਾਸਤ ਖਾਲਸਾ। ਤੇ ਕਿਉਂਕਿ ਜਦੋਂ ਆਇਆ ਤਾਂ ਸਿੱਖ ਇਤਿਹਾਸ ਬਾਰੇ ਨੌਲੇਜ ਲੈਣੀ ਚਾਹੀਦੀ ਹੈ ਤੇ ਮਤਲਬ ਵਿਰਾਸਤ ਖਾਲਸਾ ਬਹੁਤ ਵਧੀਆ ਜਗ੍ਹਾ ਜਿੱਥੇ ਆਪਾਂ ਨੌਲੇਜ ਇਕੱਠੀ ਕਰ ਸਕਦੇ ਹਾਂ। ਸਾਰੇ ਆਪਣੇ ਨਾਲ ਜਵਾਕ ਆਏ ਨੇ, ਇਹਨਾਂ ਨੂੰ ਆਪਾਂ ਤੋਂ ਸਿੱਖ ਕੇ ਜਾਣ, ਇਹੀ ਆਪਣਾ ਮੋਟਿਵ ਹੈਗਾ। ਤੇ ਸਾਡੇ ਨਾਲ ਬਣੇ ਰਹੋ, ਜੇ ਸਾਨੂੰ ਕੈਮਰਾ ਅਲਾਊਡ ਕੀਤਾ ਤਾਂ ਅੰਦਰ ਵੀ ਦਿਖਾਵਾਂਗੇ ਤੁਹਾਨੂੰ। ਤੇ ਖਾਲਸਾ ਸਾਡੇ ਪਿੱਛੇ ਹੀ ਵਿਰਾਸਤ ਖਾਲਸਾ ਪਹੁੰਚ ਚੁੱਕੇ ਹਾਂ। ਉਧਰ ਮਾੜਾ ਵਿਊ ਦਿਖਾਓ ਸਾਰਾ, ਦੇਖੋ ਆਪ ਵਿਰਾਸਤ ਖਾਲਸਾ ਹੈਗਾ ਤੇ ਇੱਥੇ ਬਹੁਤ ਸਿੱਖਣ ਨੂੰ ਮਿਲਦਾ ਹੈਗਾ। ਤੇ ਦੇਖੋ ਲੋਕਾਂ ਦਾ ਹਜੂਮ ਹੈ, ਬਹੁਤ ਸਾਰੇ ਲੋਕ ਆ ਰਹੇ ਨੇ ਤੇ ਉਹਨਾਂ ਦੇ ਵਿੱਚ ਹੀ ਅਸੀਂ ਹਾਂ, ਅਸੀਂ ਵੀ ਜਾ ਰਹੇ ਹਾਂ ਅੰਦਰ, ਸਾਨੂੰ ਸਿੱਖਣ ਨੂੰ ਮਿਲੂਗਾ।
ਬਾਲਾ ਇਕੱਠ ਹੈ ਕੈਪਟਨ।
ਬੋਲੋ ਜੀ, ਬੋਲੋ।
ਦੇਖੋ ਜੀ, ਕਿੰਨੇ ਕਿੰਨੇ ਸੋਹਣੇ ਸੋਹਣੇ ਤੁਹਾਨੂੰ ਪਿੱਛੇ, ਜਿਵੇਂ ਪਿੱਛੇ ਸੀਨਾਂ 'ਚ ਦੇਖਿਆ ਹੋਊ ਤੁਸੀਂ, ਬਹੁਤ ਸੋਹਣੇ ਸੋਹਣੇ ਦ੍ਰਿਸ਼ ਨੇਗੇ ਆਪਣੇ ਪੰਜਾਬ ਦੇ ਦਰਸ਼ਨ ਹੋਰ ਸਾਰੇ ਦੇ ਦਿਖਾਉਂਦੇ ਨੇ। ਇਹ ਸਾਰੇ ਆਪਣੇ ਗੁਰੂਆਂ ਦਾ ਇਤਿਹਾਸ ਆਪਣਾ। ਇਹ ਬਹੁਤ ਇਹ ਤੁਹਾਡੇ ਸਾਰੇ ਚਾਹਣ ਵਾਲਿਆਂ ਲਈ ਅਸੀਂ ਬਹੁਤ ਖਤਰੇ 'ਚ ਰਹਿ ਕੇ ਵੀਡੀਓ ਬਣਾ ਰਹੇ ਹਾਂ, ਲੇਕਿਨ ਸਾਨੂੰ ਸਿਕਿਉਰਿਟੀ ਗਾਰਡ ਹੈ ਨਾ, ਉਹਦੀ ਕਹਿ ਦਿੰਦੇ ਨੇ ਵੀ ਪਰੇ ਹੋ, ਪਰੇ ਹੋ, ਕੀ ਕਰਦੇ ਹੋ?
ਲੰਗਰ ਦੀ ਪ੍ਰਥਾ।
ਤਾਂ ਤੁਹਾਡੇ ਸਾਰੇ ਦਰਸ਼ਕਾਂ ਲਈ, ਅਸੀਂ ਪਿਆਰ ਕਰਨ ਵਾਲਿਆਂ ਲਈ ਬਹੁਤ ਰਿਸਕ ਲੈ ਕੇ ਬਣਾ ਰਹੇ ਹਾਂ। ਪਿਆਰ ਕਰੋ ਸਾਨੂੰ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ। ਦੇਖੋ ਜੀ, ਦੇਖੋ ਜੀ, ਦੇਖੋ।
ਲੰਗਰ ਦੀ ਲੰਗਰ ਦੀ ਪ੍ਰਥਾ ਚਲਾਈ ਸੀ।
ਇਹ ਲੰਗਰ ਦੀ ਪ੍ਰਥਾ ਚਲਾਈ ਸੀ ਦੇਖੋ ਵੀ ਸਾਰੀ ਜਾਤਾਂ ਪਾਤਾਂ ਲੋਕ ਇੱਕ ਪੰਕਤੀ ਦੇ ਵਿੱਚ ਬਹਿ ਕੇ ਖਾਣਾ ਖਾਣਗੇ ਤੇ ਜਦੋਂ ਕਹਿੰਦੇ ਨੇ ਅਕਬਰ ਆਇਆ ਸੀਗਾ, ਉਹਨਾਂ ਨੇ ਵੀ ਪੰਕਤੀ ਵਿੱਚ ਬਹਿ ਕੇ ਖਾਣਾ ਖਾਧਾ ਸੀਗਾ ਗੁਰੂ ਜੀ ਨਾਲ।
ਗੁਰੂ ਅਮਰਦਾਸ ਨੇ।
ਹਰ ਧੁੱਪ ਦੇ ਵਿੱਚ ਆ ਚੁੱਕੇ ਹਾਂ। ਤੁਸੀਂ ਇੱਥੋਂ ਸਾਰਾ ਵਿਊ ਦੇਖੋ ਜੀ, ਵਿਊ ਦੇਖੋ ਕਿੰਨਾ ਸੋਹਣਾ ਹੈ। ਇਹ ਮਤਲਬ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਵੇਲੇ ਬਣਾਇਆ ਗਿਆ ਤੇ ਮੈਨੂੰ ਲੱਗਦਾ, ਚਲੋ ਬਾਕੀਆਂ ਬਾਰੇ ਪਤਾ ਨਹੀਂ, ਪਰ ਇਹ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈਗਾ ਤੇ ਸਾਰੇ ਲੀਡਰਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਲੋਕਾਂ ਨੂੰ ਆਪਣੇ ਪੰਜਾਬ ਨਾਲ, ਆਪਣੇ ਕਲਚਰ ਨਾਲ, ਆਪਣੇ ਸਿੱਖ ਧਰਮ ਨਾਲ ਕਿਵੇਂ ਜੋੜਿਆ ਜਾਵੇ।
ਕਰਕੇ
ਆਹ ਫੌਜਾਂ ਸਾਡੇ ਜਰਨੈਲ। ਅੰਮ੍ਰਿਤ ਛਕ ਰਹੇ ਨੇ, ਅੰਮ੍ਰਿਤ ਛਕ ਰਹੇ ਨੇ। ਇਹਦੇ ਪਿੰਡ ਫੌਜੀ। ਅੱਜ ਗੁਰੂ ਗੋਬਿੰਦ ਸਿੰਘ ਜੀ ਦੀ ਗੱਦੀ ਤੇ ਬੈਠੇ। ਕੋਈ ਆਪਾਂ ਸਾਰੇ ਬਾਹਰ ਕੀ ਹੈ ਇਹ? ਜੁੱਤੀ ਲਿਆ।
ਹੈਂ?
ਇੱਥੇ ਕਿੱਥੇ ਆ ਕੇ ਖਤਮ ਹੋ ਜਾਂਦਾ। ਉਹਨਾਂ ਦੇ ਮੁੰਡੇ ਜਾ ਕੇ ਖਤਮ ਹੋ ਜਾਂਦਾ ਆਪਣਾ ਇਤਿਹਾਸ। ਜਦੋਂ ਉਹਨਾਂ ਦੇ ਮੁੰਡੇ ਜਾ ਕੇ, ਉਹਨਾਂ ਦੇ ਮੁੰਡੇ ਲੈ ਗਏ ਸੀਗੇ।
ਦੇਖੋ ਅੰਗਰੇਜ਼ਾਂ ਦਾ ਰਾਜ।
ਫੌਜ ਚ ਕਿਵੇਂ ਆਹ ਅੰਗਰੇਜ਼ਾਂ ਦੀ ਫੌਜ ਚ ਫੌਜੀ ਸੀ ਆਪਣੇ ਸਿੱਖ।
ਆਹ ਪਟਿਆਲਾ ਸਟੇਟ ਜਿੱਥੇ ਉਹ ਨਹੀਂ ਕੈਪਟਨ ਅਮਰਿੰਦਰ ਸਿੰਘ ਦਾ ਉਹ ਸੀ ਗਾਂ।
ਨਾੜੀ ਗਰੁੱਪ 307 ਕੇ ਆ ਚੁੱਕੇ ਹਾਂ ਜੀ। ਸਾਡਾ ਸੱਚੀ ਬਹੁਤ ਜ਼ਿਆਦਾ ਘੈਂਟ ਐਕਸਪੀਰੀਅੰਸ ਰਿਹਾ ਤੇ ਦਿਲ ਨੂੰ ਟੱਚ ਕਰਨ ਵਾਲਾ ਸੀਗਾ ਤੇ ਬਹੁਤ ਜ਼ਿਆਦਾ ਕੁਝ ਸਿੱਖਣ ਨੂੰ ਮਿਲਿਆ। ਸਾਡੇ ਦਿਮਾਗ 'ਚ ਸਾਰਾ ਸਿੱਖ ਧਰਮ ਦੁਬਾਰਾ ਤੋਂ ਰਿਮਾਈਂਡ ਹੋ ਗਿਆ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਆਪਣਾ ਰਾਜ ਕਿੱਥੇ ਖੋਹਿਆ ਗਿਆ ਤੇ ਦੇਸ਼ ਦੀ ਵੰਡ ਕਿੱਥੇ ਹੋਈ, ਸਾਰਾ ਇੱਕੋ ਸਾਥ ਚੱਲਦਾ ਰਿਹਾ। ਦਿਮਾਗ ਦੇ ਵਿੱਚ ਉਹ ਫਿਲਮ ਬਣਦੀ ਗਈ ਤੇ ਬਹੁਤ ਜ਼ਿਆਦਾ ਆਹ ਸਾਡੇ ਨਾਲ ਛੋਟੇ ਛੋਟੇ ਬੱਚੇ ਨੇ। ਚਲੋ ਮੈਂ ਪਹਿਲਾਂ ਆਇਆ ਸੀ, ਛੋਟੇ ਛੋਟੇ ਬੱਚਿਆਂ ਨੂੰ ਬਹੁਤ ਜ਼ਿਆਦਾ ਸਿੱਖਣ ਨੂੰ ਮਿਲਿਆ। ਸਿੱਖਣ ਨੂੰ ਮਿਲਿਆ ਨਾ ਬਹੁਤ ਕੁਝ, ਬਹੁਤ, ਕਿਉਂਕਿ ਜਿਹੜੀਆਂ ਚੀਜ਼ਾਂ ਅਸਲ ਜਿਵੇਂ ਫਿਲਮਾਂ ਹੁੰਦੀਆਂ ਨੇ, ਉਹ ਆਪਣੇ ਦਿਮਾਗ 'ਤੇ ਇੰਪੈਕਟ ਕਰਦੀਆਂ ਨੇ। ਤਸਵੀਰਾਂ ਸੀਗੀਆਂ, ਉਹ ਆਪਣੇ ਦਿਮਾਗ 'ਚ ਫਿੱਟ ਹੋ ਜਾਂਦੀਆਂ ਨੇ। ਜੇ ਆਪਾਂ ਉੱਦਾਂ ਵਰਬਲੀ ਸਟੋਰੀ ਸੁਣਾਈਏ, ਉਹ ਨਹੀਂ ਸੁਣੀ ਜਾਂਦੀ। ਤਾਂ ਜਿਹੜੀਆਂ ਤਸਵੀਰਾਂ ਨੇ, ਉਹ ਆਪਾਂ ਨੂੰ ਬਿਆਨ ਕਰਦੇ ਨੇ ਕਿ ਇੱਦਾਂ ਸੀ, ਇੱਦਾਂ ਸੀ। ਉਹ ਬਹੁਤ ਜ਼ਿਆਦਾ ਫਿੱਟ ਹੋ ਜਾਂਦਾ ਦਿਮਾਗ 'ਚ ਤੇ ਬਹੁਤ ਜ਼ਿਆਦਾ ਐਕਸਪੀਰੀਅੰਸ ਘੈਂਟ ਸੀ। ਲੋਕ ਇੱਥੋਂ ਬਹੁਤ ਸਿੱਖ ਕੇ ਜਾਂਦੇ ਨੇ। ਇੱਥੋਂ ਹਿਮਾਚਲ ਵਗੈਰਾ ਦੇ ਲੋਕ ਵੀ ਆਉਂਦੇ ਨੇ, ਮਤਲਬ ਹੋਰ ਧਰਮਾਂ ਦੇ, ਹੋਰ ਰਾਜਾਂ ਦੇ ਲੋਕ ਵੀ ਇੱਥੋਂ ਬਹੁਤ ਸਿੱਖ ਕੇ ਜਾਂਦੇ ਨੇ। ਬਹੁਤ ਵਧੀਆ ਚੀਜ਼ ਬਣਾਈ ਗਈ ਹੈ। ਉਸ ਤੋਂ ਬਾਅਦ ਅਸੀਂ ਜਾਵਾਂਗੇ ਹੁਣ ਸ਼ਾਇਦ ਅਸੀਂ ਤੋਂ ਬਾਅਦ ਕੀਰਤਪੁਰ ਸਾਹਿਬ ਜਾਣਾ। ਉਸ ਤੋਂ ਬਾਅਦ ਕੀਰਤਪੁਰ ਸਾਹਿਬ ਜਾਣਾ ਸੀ ਤੇ ਉਸ ਤੋਂ ਬਾਅਦ ਸਾਡੀ Fatehgarh sahib ਨੂੰ ਵਾਪਸੀ ਆ ਤੇ ਉੱਥੇ ਅਸੀਂ ਮੱਥਾ ਟੇਕ ਕੇ ਫਿਰ ਅਸੀਂ ਕੱਲ੍ਹ ਨੂੰ ਘਰ ਲਈ ਨਿਕਲਾਂਗੇ ਤੇ ਤੁਹਾਨੂੰ ਸਾਰਾ ਕੁਝ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ। ਬਣੇ ਰਹੋ ਸਾਡੇ ਨਾਲ। ਇੱਕ ਮਿੰਟ, ਨਿਗਾਹ ਉੱਪਰ ਮਾਰੋ ਜੀ। 132 ਪੌੜੀਆਂ ਨੇਗੀਆਂ। ਇਹ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਵੇਲੇ ਦੀਆਂ ਪੌੜੀਆਂ ਨੇਗੀਆਂ ਤੇ ਇਹ ਪੌੜੀਆਂ ਹਰ ਇੱਕ ਜਿਹੜਾ ਸ਼ਰਧਾਲੂ ਆਉਂਦਾ ਗਾ, ਉਹ ਇੱਥੇ ਕੇਰਾਂ ਚੜ੍ਹ ਕੇ ਉਤਰ ਕੇ ਜਾਂਦਾ ਗਾ। ਠੀਕ ਹੈ, ਤੇ ਬਹੁਤ ਚੜ੍ਹਾਈ ਜ਼ਿਆਦਾ ਹੈਗੀ ਤੇ ਲੋਕ ਜ਼ਿਆਦਾ ਥੱਕੇ ਹੋਏ ਨੇ ਤੇ ਬਹੁਤ ਸ਼ਰਧਾ ਨਾਲ ਲੋਕ ਆਉਂਦੇ ਨੇ ਇੱਥੇ। ਇੱਥੇ ਵੀ ਜੇ ਤੁਸੀਂ ਕੋਈ ਆਉਂਦਾ ਹੈ, ਦਰਸ਼ਨ ਜ਼ਰੂਰ। ਆਹ ਦੇਖੋ ਜੀ, ਇੱਥੇ ਪਾਣੀ ਪਾਇਆ ਜਾਂਦਾ ਹੈਗਾ। ਭੋਰਾ ਸਾਹਿਬ ਜਲ ਛਕਾਇਆ ਜਾਂਦਾ ਭੋਰਾ ਸਾਹਿਬ ਦੇ ਵਿੱਚ। ਪੌੜੀਆਂ ਦੇਖੋ ਤੁਸੀਂ, ਬਹੁਤ ਉੱਚੀਆਂ ਨੇ।
132 ਪੌੜੀਆਂ ਸੀ, ਥੱਲੇ ਉਤਰ ਕੇ ਦੁਬਾਰੇ ਚੜ੍ਹੇ ਆ। ਸਾਰੇ ਬੰਦੇ ਦਮੋ ਦਮੀ ਹੋ ਗਏ।
ਹੁਣ ਤਾਂ ਛੱਡਦਾ।
ਕੋਈ ਭੱਜ ਕੇ ਚੜ੍ਹਿਆ, ਕੋਈ ਸਹਾਰਾ ਲੈ ਕੇ ਚੜ੍ਹਿਆ, ਪਰ ਕੋਈ ਨਹੀਂ ਰਾਹ 'ਚ ਖੜਿਆ, ਸਾਰੇ ਪਹੁੰਚੇ ਨੇ।
ਅੱਜ ਪਤਾ ਲੱਗਿਆ, ਚਲੋ ਸ਼ਰਧਾ ਤਾਂ ਹੈਗੀ ਹੈ, ਜਿੰਮ ਲਾਉਣ ਦਾ ਫਾਇਦਾ ਅੱਜ ਪਤਾ ਲੱਗਿਆ। ਸਾਰੀਆਂ 132 ਬੱਤੀਆਂ ਭੱਜ ਕੇ ਚੜ੍ਹਿਆ। ਚਲੋ ਚਲੋ।
ਚਲੋ।
ਗੁਰਦੁਆਰਾ ਦੇਖ ਕੇ ਆਏ ਹਾਂ। ਭਾਈ ਜੈਤਾ ਜੀ ਦੇ ਨਾਂ ਤੋਂ ਗੁਰਦੁਆਰਾ ਬਣਿਆ ਹੋਇਆ ਹੈ, ਜਿਹੜੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਦੇ ਚਾਂਦਨੀ ਚੌਂਕ ਤੋਂ ਇੱਥੇ ਲੈ ਕੇ ਆਏ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਛਾਤੀ ਨਾਲ ਲਾ ਕੇ ਉਹਨਾਂ ਨੂੰ ਰੰਗਰੇਟਾ ਗੁਰੂ ਕਾ ਬੇਟਾ ਵੀ ਕਿਹਾ ਸੀਗਾ। ਤੇ ਉਹਨਾਂ ਦੀ ਵੀ ਸਿੱਖ ਧਰਮ ਦੇ ਵਿੱਚ ਬਹੁਤ ਜ਼ਿਆਦਾ ਅਹਿਮੀਅਤ ਹੈ। ਉਹਨਾਂ ਦੇ ਨਾਮ ਤੇ ਗੁਰਦੁਆਰਾ ਬਣਿਆ ਹੋਇਆ ਹੈ। ਤੇ ਇੱਥੇ ਪੌੜੀਆਂ ਜਿਹੜੀਆਂ ਤੁਹਾਨੂੰ ਦਿਖਾਈਆਂ ਸੀਗੀਆਂ ਉਹ ਨੇ। ਤੇ ਇੱਥੇ ਦੇਖੋ, ਪੂਰਾ ਵਿਊ ਇੱਥੋਂ ਨਜ਼ਰ ਆਉਂਦਾ ਹੈ। ਦੇਖੋ, ਇੱਥੇ ਤੁਸੀਂ ਵਿਊ ਦੇਖ ਸਥਾਨ ਹੈ। ਇਹ ਸਥਾਨ ਜੋ ਤੁਸੀਂ ਦੇਖ ਰਹੇ ਹੋ, ਇਹ Anandpur sahib ਦੇ ਵਿੱਚ ਹੀ ਇਹ ਮਾਤਾ ਸਾਹਿਬ ਕੌਰ ਜੀ ਦਾ ਤਪ ਸਥਾਨ ਹੈ। ਇੱਥੇ ਸ਼ਾਇਦ ਤਪੱਸਿਆ ਕੀਤੀ ਹੋਊਗੀ ਮਾਤਾ ਸਾਹਿਬ ਕੌਰ। ਤੁਸੀਂ ਜਾਣਦੇ ਸਾਰੇ, ਗੁਰੂ ਗੋਬਿੰਦ ਸਿੰਘ ਜੀ ਦੀ ਧਰਮ ਪਤਨੀ ਸੀ ਤੇ ਉਹਨਾਂ ਨੂੰ ਹੀ ਸਿੱਖ ਧਰਮ ਦੀ ਮਾਤਾ ਦਾ ਖਿਤਾਬ ਦਿੱਤਾ ਗਿਆ ਹੈਗਾ। ਤੇ ਜਦੋਂ ਵੀ ਕੋਈ ਆਪਾਂ ਅੰਮ੍ਰਿਤ ਛਕਦੇ ਹਾਂ ਤਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਅੱਜ ਤੋਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਮਾਤਾ ਸਾਹਿਬ ਕੌਰ ਜੀ ਨੇ, ਤੇ ਤੁਹਾਡੀ ਜਨਮ ਦੀ ਜਗ੍ਹਾ ਹੈਗੀ ਹੈ ਕੇਸਗੜ੍ਹ ਸਾਹਿਬ, ਤੇ ਤੁਹਾਡੇ ਜਗ੍ਹਾ ਇੱਥੋਂ ਜਿੱਥੇ ਨਿਵਾਸੀ ਹੋ ਤੁਸੀਂ, ਉਹ ਹੈਗਾ Anandpur Sahib. ਇਸ ਕਰਕੇ ਮਾਤਾ ਸਾਹਿਬ ਕੌਰ ਦਾ ਵੀ ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਜਦੋਂ ਜੋਤੀ ਜੋਤ ਸਮਾ ਗਏ ਸੀਗੇ ਜਾਂ ਸੀ, ਉਸ ਤੋਂ ਬਾਅਦ ਮਾਤਾ ਸਾਹਿਬ ਕੌਰ ਜੀ ਨੇ ਸਾਰੇ ਸਿੱਖ ਧਰਮ ਨੂੰ ਇਕੱਠਾ ਰੱਖਿਆ ਸੀ ਤੇ ਸੰਭਾਲਿਆ ਸੀ। ਹੁਣ ਅਸੀਂ Anandpur Sahib ਰੇਲਵੇ ਸਟੇਸ਼ਨ 'ਤੇ ਖੜ੍ਹੇ ਹਾਂ। ਦੇਖੋ, ਰੇਲਵੇ ਸਟੇਸ਼ਨ ਬਹੁਤ ਸੋਹਣਾ ਹੈਗਾ। ਧਾਰਮਿਕ ਜਗ੍ਹਾ ਦਾ ਇੱਕ ਸਟੇਸ਼ਨ ਇੱਦਾਂ ਹੀ ਹੋਣਾ ਚਾਹੀਦਾ, ਬਹੁਤ ਸਾਫ਼ ਸੁਥਰਾ ਹੈ। ਤੇ ਆ ਕੇ ਸੱਚੀ ਬਹੁਤ ਵਧੀਆ ਲੱਗਿਆ। ਨਹੀਂ ਭਈਆਂ ਨੇ ਸੁੱਟ ਸੁੱਟ ਗੁਟਕਾ ਥੁੱਕ ਥੁੱਕ ਕੇ ਜਾਂ ਹੋਰ ਬੀੜੀਆਂ ਸਿਗਰਟਾਂ ਪੀ ਕੇ ਬਹੁਤ ਬੇਕਾਰ ਕੰਮ ਕਰਿਆ ਪਿਆ ਹੁੰਦਾ ਹੈਗਾ, ਬਟ ਇੱਥੇ ਆ ਕੇ ਬਹੁਤ ਸਕੂਨ ਮਿਲਦਾ। ਦੇਖੋ, ਬਹੁਤ ਹਾਈ ਫਾਈ ਰੇਲਵੇ ਸਟੇਸ਼ਨ। ਰਾਤ ਦੇ ਕਿੰਨੇ ਵੱਜ ਚੁੱਕੇ ਨੇ? 7 ਵੱਜ ਚੁੱਕੇ ਨੇ ਤੇ ਹੁਣ ਅਸੀਂ Fatehgarh sahib ਪਹੁੰਚ ਚੁੱਕੇ ਹਾਂ। ਬਹੁਤ ਮੁਸ਼ੱਕਤ ਤੋਂ ਬਾਅਦ ਦੋ ਟ੍ਰੇਨਾਂ ਸਾਡੀਆਂ ਮਿਸ ਹੋ ਗਈਆਂ ਤੇ ਹੁਣ ਅਸੀਂ ਇੱਥੇ ਪਹੁੰਚੇ ਹਾਂ Fatehgarh sahib. ਇੱਥੇ ਬਹੁਤ ਸੰਗਤਾਂ ਦਾ ਹਜੂਮ ਹੈ ਤੇ ਦੇਖੋ ਤੁਸੀਂ, ਟ੍ਰੇਨ ਸਾਨੂੰ ਮਿਲ ਗਏ ਸਾਡੇ ਨਵੇਂ ਸਬਸਕ੍ਰਾਈਬਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਇਹ ਬੋਲ ਦੋ, ਚੈਨਲ ਸਬਸਕ੍ਰਾਈਬ ਕਰੋ।
सब लोग चैनल सब्सक्राइब करो, बहुत अच्छा यूट्यूब चैनल है इनका।
ਇਹ ਸਾਡਾ ਸਬਸਕ੍ਰਾਈਬਰ ਆ ਜਿਹੜਾ ਇਹ ਹਿਮਾਚਲ ਪ੍ਰਦੇਸ਼ ਤੋਂ ਆ, ਜਿਹੜਾ ਸਾਨੂੰ ਇੱਥੇ ਹੀ ਮਿਲਿਆ।
ਹਾਂ, ਨਵੇਂ ਸਬਸਕ੍ਰਾਈਬਰ ਬਣੇ ਸਾਡੇ। ਹਾਂਜੀ, ਸਾਡੇ ਲਿੰਕ ਹਿਮਾਚਲ ਪ੍ਰਦੇਸ਼ ਤੱਕ ਬਣ ਗਏ। ਡੀਲ ਦੇਖੋ ਤੇ ਡੀਲ ਦੇਖੋ, ਡੀਲ ਹਿਮਾਚਲ ਪ੍ਰਦੇਸ਼ ਤੱਕ ਲਿੰਕ ਬਣ ਚੁੱਕੇ ਨੇ ਸਾਡੇ। ਤੇ ਹੁਣ ਅਸੀਂ ਫਤਿਹਗੜ੍ਹ
अब जब कभी भी काम होगा तो हम इसको याद करेंगे।
बिल्कुल बिल्कुल बिल्कुल, बहुत अच्छे, मिलके बहुत अच्छा लगा।
इधर दिखा दो महाराज मुर्मू। तो अभी हम Fatehgarh Sahib जाएंगे, वहाँ पे माथा टेकेंगे और कल सुबह के हमारे गांव की ਪਿੰਡ के लिए रवाना होंगे। ਫਾਈਨਲੀ Fatehgarh Sahib ਦੀ ਧਰਤੀ ਤੇ ਪਹੁੰਚ ਚੁੱਕੇ ਹਾਂ ਤੇ ਇਸ ਪਾਵਨ ਸਰੂਪ ਦੀ ਧਰਤੀ ਦੇ ਹੁਣ ਭੋਗ ਪੈ ਚੁੱਕੇ ਨੇ ਅੱਜ ਤੇ ਲੋਕ ਆਪਣੇ ਆਪਣੇ ਘਰਾਂ ਨੂੰ ਜਾਣਾ ਸਟਾਰਟ ਹੋ ਗਏ ਨੇ। ਫਿਰ ਰੇਲਵੇ ਸਟੇਸ਼ਨ ਬਹੁਤ ਭਰਿਆ ਖੜਾ ਸੀਗਾ ਤੇ ਹੁਣ ਤੁਸੀਂ ਦੇਖ ਲਓ ਟਰਾਲੀਆਂ ਵੀ ਤੁਰ ਪਈਆਂ, ਲੋਕ ਟਰਾਲੀਆਂ 'ਚ ਪੈਕ ਕਰਕੇ ਸਮਾਨ ਰੱਖਣਾ ਸ਼ੁਰੂ ਕਰ ਚੁੱਕੇ ਨੇ ਤੇ ਸਵੇਰੇ ਜਲਦੀ ਤੁਰ ਪੈਣਗੇ। ਲੰਗਰ ਵੀ ਲੋਕ ਸਮਾਪਤੀ ਕਰ ਚੁੱਕੇ ਨੇ ਤੇ ਹੁਣ ਆਪਾਂ ਵੀ ਸਵੇਰੇ ਨਿਕਲ ਜਾਂਗੇ ਇੱਥੋਂ ਤੇ ਲੰਗਰ ਛਕ ਲਿਆ ਤੇ ਇਸ ਬਾਬਾ ਜੀ ਧਰਤੀ ਤੇ ਆ ਕੇ ਬਹੁਤ ਸਾਨੂੰ ਸਕੂਨ ਮਿਲਿਆ।
ਕੀ ਕਹਿਣਾ ਚਾਹੋਗੇ?
ਕੁਛ ਵੀ
ਬਹੁਤ ਵਧੀਆ ਲੱਗਿਆ ਜੀ ਅੱਜ।
ਤੇ ਅੱਜ ਅਸੀਂ ਜਾ ਰਹੇ ਹਾਂ, ਸਾਡੇ ਬੰਦੇ ਕੁਝ ਫੋਟੋਆਂ ਖਿੱਚੀ ਜਾਂਦੇ ਨੇ, ਫੋਟੋ ਸ਼ੂਟ ਚੱਲ ਰਿਹਾ,
ਕੋਈ ਬੰਦੇ ਸਮਾਨ ਸੈੱਟ ਕਰ ਰਹੇ ਨੇ, ਅੱਗੇ ਪਿੰਡ ਜਾ ਰਹੇ ਆ ਪਿੰਡ।
ਕੁਝ ਕੁ ਸਮਾਨ ਸੈੱਟ ਕਰ ਰਹੇ ਨੇ। ਕੱਲ ਵਧੀਆ ਲੱਗਿਆ ਆ ਕੇ? ਤੂੰ ਪਹਿਲੀ ਵਾਰ ਹੀ ਆਇਆ ਇੱਥੇ,
ਮੈਨੂੰ ਬਹੁਤ ਸਕੂਨ ਮਿਲਿਆ ਤੇ ਪਹਿਲੀ ਵਾਰ ਮੈਂ 4-5 ਰਾਤਾਂ ਮਤਲਬ ਐਂ ਕੱਟੀਆਂ ਨਹੀਂ ਆ ਤੇ ਪਰ ਲੱਗੇ ਨਹੀਂ ਹੈਗਾ ਵੀ ਘਰ ਤੋਂ ਬਾਹਰ ਫਿਰਦੇ ਆਂਗੇ ਤੇ ਆਪਣਾ ਘਰ ਹੀ ਲੱਗਿਆ, ਨਾ ਕੋਈ ਠੰਡ ਲੱਗੀ, ਕੋਈ ਕੁਛ ਵੀ ਮੈਨੂੰ ਔਖ ਨਹੀਂ ਮਹਿਸੂਸ ਹੋਈ, ਬਹੁਤ ਸਕੂਨ ਮਿਲਿਆ ਆ ਕੇ।
ਉਹ ਖੜ ਜੋ ਯਾਰ, ਕਿਉਂ
ਤੋ ਤੁਹਾਨੂੰ ਕਿਵੇਂ ਲੱਗਿਆ ਪਹਿਲੀ ਵਾਰੀ ਆ ਕੇ?
ਬਹੁਤ ਸਕੂਨ ਮਿਲਿਆ, ਬਹੁਤ ਬਹੁਤ।
ਤੁਹਾਨੂੰ ਕਿਵੇਂ ਲੱਗਿਆ ਜੀ?
ਵਧੀਆ।
ਵਧੀਆ।
Okay, bye guys.
ਉਹ ਗੰਦ ਪਾਈ ਜਾਂਦਾ ਯਾਰ ਬੱਚਾ।
ਨਹੀਂ ਹੁੰਦਾ।
ਓਏ ਟੱਚ ਤਾਂ ਛੱਡ ਦੇ।